ਦੇ ਵਿੱਚੋਂ ਜ਼ਮਾਨਤ ਦੇਣ ਜਾਊਗਾ। ਤੇ ਜੇ ਕੋਈ ਬੰਦਾ ਉਹਨਾਂ ਦੀ ਜ਼ਮਾਨਤ ਦੇਣ ਜਾਂਦਾ ਆ ਤੇ ਪਿੰਡ ਤੌਰ ਤੇ ਅਸੀਂ ਉਸ ਬੰਦੇ ਨਾਲ, ਜਿਹੜਾ ਜ਼ਮਾਨਤੀਆ ਬੰਦਾ, ਨੰਬਰਦਾਰ ਭਾਵੇਂ ਕੋਈ ਆਪਦੀ ਜ਼ਮੀਨ ਦੇ ਨੰਬਰ ਲਵਾ ਕੇ, ਉਹਦਾ ਅਸੀਂ ਪਿੰਡ ਦੇ ਵਿੱਚ ਬਾਈਕਾਟ ਕਰਾਂਗੇ, ਹੁੱਕਾ ਪਾਣੀ ਬੰਦ ਕਰਾਂਗੇ ਤੇ ਪਿੰਡ ਦੇ ਵਿੱਚ ਇੱਕ ਦੂਜੇ ਦੇ ਜਨਮ ਮੌਤ ਤੇ ਵਿਆਹ ਸ਼ਾਦੀ ਤੇ ਸਾਰਾ ਕੁਝ ਜਾਣਾ ਆਉਣਾ ਬੰਦ ਕਰਾਂਗੇ। ਤੇ ਇਸੇ ਤਰ੍ਹਾਂ ਹੀ ਪੂਰੇ Punjab ਦੇ ਸਾਰੇ ਸਰਪੰਚ ਸਾਹਿਬਾਨਾਂ ਨੂੰ, ਮੈਂਬਰ ਪੰਚਾਇਤ ਸਾਹਿਬਾਨਾਂ ਨੂੰ, ਕੌਂਸਲਰਾਂ ਨੂੰ, ਸਾਰਿਆਂ ਨੂੰ ਬੇਨਤੀ ਆ, ਨੰਬਰਦਾਰਾਂ ਨੂੰ ਵੀ ਬੇਨਤੀ ਆ, ਕਿਉਂਕਿ ਜਦੋਂ ਕੋਈ ਸਮਗਲਰ ਫੜਿਆ ਜਾਂਦਾ ਤੇ ਉਹਦੀ ਜ਼ਮਾਨਤ ਦੇਣ ਲਈ ਮੇਨ ਜਿਹੜੀ ਗਵਾਹੀ ਦੀ ਲੋੜ ਪੈਂਦੀ ਆ, ਉਹ ਨੰਬਰਦਾਰ ਦੀ, ਕੌਂਸਲਰ ਦੀ, ਸਰਪੰਚ ਦੀ ਜਾਂ ਮੈਂਬਰ ਪੰਚਾਇਤ ਦੀ ਗਵਾਹੀ ਤੋਂ ਬਿਨਾਂ ਉਹਦੀ ਜ਼ਮਾਨਤ ਨਹੀਂ ਹੋ ਸਕਦੀ। ਜੇ ਆਪਾਂ ਚਾਹੁੰਦੇ ਹਾਂ ਕਿ ਸਾਡਾ ਸਮਾਜ ਨਵਾਂ ਨਰੋਆ ਤਗੜਾ ਸਮਾਜ ਬਣੇ ਤੇ ਸਾਡਾ ਸਮਾਜ ਇਸ ਜ਼ਹਿਰ ਤੋਂ ਰਹਿਤ ਬਣੇ, ਵੇਖੋ ਇਹ ਉਹ ਜੰਗਲ ਦੀ ਅੱਗ ਆ ਜਿਹੜੀ ਪਹਿਲਾਂ ਸਾਡੇ ਇਲਾਕੇ 'ਚ ਆਈ, ਮੁੜ ਕੇ ਸਾਡੇ ਸ਼ਹਿਰ 'ਚ ਆਈ, ਸਾਡੇ ਗਲੀ ਮੁਹੱਲੇ 'ਚ ਆਈ ਤੇ ਮੁੜ ਕੇ ਪਤਾ ਨਹੀਂ ਲੱਗਣਾ ਕਿਹੜੇ ਵੇਲੇ ਕਿਹਦੇ ਘਰੇ ਇਹ ਅੱਗ ਵੜ ਜਾਣੀ ਆ। ਇਹ ਤੇ ਸਾਰਿਆਂ ਨੂੰ ਤਹੱਈਆ ਕਰਨਾ ਪੈਣਾ। ਤੇ ਮੈਂ ਜਿੰਨੇ ਪੁਲਿਸ ਅਫਸਰ ਨੇ, ਡੀਜੀਪੀ Punjab ਜਾਂ ਜਿੰਨੇ ਵੀ ਐਸਐਸਪੀ ਸਾਹਿਬਾਨ ਨੇ, ਕਮਿਸ਼ਨਰ ਸਾਹਿਬਾਨ ਨੇ, ਐਸਐਚਓ, ਡੀਐਸਪੀ, ਜਿਨ੍ਹਾਂ ਨੇ ਵਧੀਆ ਕਾਰਗੁਜ਼ਾਰੀ ਕੀਤੀ ਆ, ਆਪਦੀਆਂ ਜਾਨਾਂ ਹਥੇਲੀ ਤੇ ਰੱਖ ਕੇ ਇਹਨਾਂ ਸਮਗਲਰਾਂ ਨੂੰ, ਗੈਂਗਸਟਰਾਂ ਨੂੰ, ਪਿਛਲੇ ਦਿਨਾਂ 'ਚ ਆਪਾਂ ਵੇਖਿਆ ਕਿੰਨੇ ਐਨਕਾਊਂਟਰ ਹੋਏ ਆ, ਕਿੰਨਾ ਨਸ਼ਾ ਜਿਹੜਾ ਉਹ ਬਰਾਮਦ ਕੀਤਾ ਗਿਆ। ਜਿਹੜੀ ਇਹ ਮੁਹਿੰਮ ਚੱਲੀ ਆ, ਉਹ 24 ਤਰੀਕ ਨੂੰ ਲਗਭਗ ਇੱਕ ਮਹੀਨਾ ਹੋ ਜਾਣਾ ਵਾ, 24/2/2025 ਤੋਂ ਸ਼ੁਰੂ ਹੋਈ ਮੁਹਿੰਮ ਇਹ, ਅੱਜ 22 ਤਰੀਕ ਹੋ ਗਈ ਆ, 22/3/25, ਤੇ ਅੱਜ ਤੱਕ ਜੋ ਬਰਾਮਦੀ ਹੋਈ ਆ ਉਹਦੇ ਵਿੱਚ ਹੈਰੋਇਨ 121 ਕਿਲੋ, ਪੋਸਤ 1277 ਕਿਲੋ, ਅਫੀਮ 77 ਕਿਲੋ, ਗਾਂਜਾ 32 ਕਿਲੋ, ਚਰਸ 4 ਕਿਲੋ, ਗੋਲੀਆਂ ਕੈਪਸੂਲ 7,50,000, ਲਾਹਣ 1733 ਲੀਟਰ, ਡਰੱਗ ਮਨੀ 5 ਕਰੋੜ 23 ਲੱਖ 31 ਹਜ਼ਾਰ, ਨਸ਼ੀਲਾ ਪਾਊਡਰ 7 ਕਿਲੋ, ਮੋਟਰਸਾਈਕਲ ਤੇ ਐਕਟਿਵਾ ਸਕੂਟਰੀਆਂ 22 ਦੇ ਕਰੀਬ ਨਗ ਬਰਾਮਦ ਹੋਏ ਆ, ਕਾਰਾਂ 4 ਬਰਾਮਦ ਹੋਈਆਂ ਜਿਹੜੇ ਸਮਗਲਰਾਂ ਤੋਂ ਬਰਾਮਦ ਹੋਈਆਂ, ਪਿਸਟਲ 12 ਬਰਾਮਦ ਹੋਏ ਆ, ਸੋਨਾ ਜਿਹੜਾ ਇਹਨਾਂ ਨੇ ਇਹ ਜ਼ਹਿਰ ਵੇਚ ਕੇ ਬਣਾਇਆ ਸੀ 403 ਗ੍ਰਾਮ ਇਹਨਾਂ ਤੋਂ ਸੋਨਾ ਬਰਾਮਦ ਹੋਇਆ, ਨਾਲ ਦੋ ਚੈਨਾਂ, ਇੱਕ ਹਾਰ ਵੱਡਾ ਉਹ ਬਰਾਮਦ ਹੋਇਆ, ਸਿਲਵਰ ਜਿਹਨੂੰ ਆਪਾਂ ਚਾਂਦੀ ਕਹਿ ਦਿੰਦੇ ਆ 1 ਕਿਲੋ 200 ਗ੍ਰਾਮ ਚਾਂਦੀ ਬਰਾਮਦ ਹੋਈ ਆ, ਆਈਸ ਜਿਹਨੂੰ ਵੱਡਾ ਨਸ਼ਾ ਕਹਿ ਦਿੰਦੇ ਆ 1 ਕਿਲੋ ਆਈਸ ਬਰਾਮਦ ਹੋਈ ਆ, ਤੇ ਜਿਹੜੇ ਪੀਓ ਹੀ ਸਮਗਲਰ 7 ਪੀਓ ਸਮਗਲਰ ਅਰੈਸਟ ਹੋਏ ਆ। ਉਹਦੇ ਨਾਲ ਟ੍ਰੈਫਿਕ ਚਲਾਨ ਜਿਹੜੇ ਸਾਡੀ ਪੁਲਿਸ ਨੇ ਕੀਤੇ ਆ 5699 ਟ੍ਰੈਫਿਕ ਚਲਾਨ ਹੋਏ ਆ। ਜਿਹੜੇ ਵਹੀਕਲ ਸ਼ੱਕੀ ਸੀ, 1556 ਵਹੀਕਲ ਜਿਹੜੇ ਸ਼ੱਕੀ, ਉਹਨਾਂ ਨੂੰ ਚੈੱਕ ਕੀਤਾ ਗਿਆ। ਜਿਹੜੇ ਇੰਪਾਊਂਡ ਕੀਤੇ ਆ ਵਹੀਕਲ, 69 ਵਹੀਕਲ ਇੰਪਾਊਂਡ ਕੀਤੇ ਗਏ ਆ। ਤੇ ਜਿਹੜੇ ਸ਼ੱਕੀ ਵਿਅਕਤੀ ਜਿਨ੍ਹਾਂ ਨੂੰ ਮਤਲਬ ਸਮੇਂ-ਸਮੇਂ ਤੇ ਚੈੱਕ ਕੀਤਾ ਗਿਆ, ਇਸ ਲਗਭਗ ਇੱਕ ਮਹੀਨੇ ਦੇ ਸਮੇਂ ਦੌਰਾਨ 3874 ਉਹ ਲੋਕ ਨੇ ਜਿਨ੍ਹਾਂ ਨੂੰ ਸਮੇਂ-ਸਮੇਂ ਤੇ ਚੈੱਕ ਕੀਤਾ ਗਿਆ। ਤੇ ਇਹ ਜਿਹੜੀ ਲੜਾਈ ਆ, ਇਹ ਜਿਹੜਾ ਯੁੱਧ ਆ, ਇਹ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਲੜਨਾ ਪੈਣਾ ਤੇ ਰਲ ਮਿਲ ਕੇ ਲੜ ਕੇ ਫੇਰ ਹੀ ਅਸੀਂ ਇਹ ਯੁੱਧ ਜਿੱਤ ਸਕਦੇ ਹਾਂ। ਜਦੋਂ 1984 ਤੋਂ ਬਾਅਦ Punjab ਦੇ ਵਿੱਚ ਕਾਲਾ ਦੌਰ ਆਇਆ, ਅੱਤਵਾਦ ਆਇਆ ਤੇ ਅੱਤਵਾਦ ਪੂਰਾ ਫਲਿਆ ਫੁੱਲਿਆ, ਬੜਾ ਨੁਕਸਾਨ ਹੋਇਆ Punjab ਦਾ। ਥੱਲਿਓਂ ਜਦੋਂ ਗਰਾਊਂਡ ਤੋਂ ਲੋਕਾਂ ਨੇ ਧਈਆ ਕਰ ਲਿਆ ਨਾ, ਲੋਕਾਂ ਨੇ ਆਪਦੇ ਬੂਹੇ ਬੰਦ ਕਰਨੇ ਸ਼ੁਰੂ ਕਰਤੇ, ਪੁਲਿਸ ਨੂੰ ਇਨਫੋਰਮੇਸ਼ਨ ਦੇਣੀ ਸ਼ੁਰੂ ਕਰਤੀ, ਉਹ ਅੱਤਵਾਦ ਲੋਕਾਂ ਨੇ ਖਤਮ ਕੀਤਾ ਸੀ। ਤਾਂ ਮੈਂ ਬੇਨਤੀ ਕਰਦਾ ਸਮੂਹ ਪੰਜਾਬੀਆਂ ਨੂੰ, ਸਮੂਹ Punjab ਦੇ ਵੋਟਰਾਂ ਸਪੋਰਟਰਾਂ ਨੂੰ ਕਿ ਆਪਾਂ ਸਾਰੇ ਇੱਕ ਹੋਈਏ। ਜਿਹੜੇ ਬੰਦੇ ਇਹ ਜ਼ਹਿਰ ਦਾ ਕਾਰੋਬਾਰ ਕਰਦੇ ਆ, ਇਹਨਾਂ ਦੇ ਵੇਖੋ ਜਿਹੜੇ ਇਹ ਇਲੀਗਲ ਘਰ ਨੇ ਸ਼ਾਮਲਾਟਾਂ ਦੇ ਵਿੱਚ, ਪੰਚਾਇਤਾਂ ਦੇ ਵਿੱਚ, ਜਾਂ ਜਿਨ੍ਹਾਂ ਦੇ ਨਕਸ਼ੇ ਪਾਸ ਨਹੀਂ, ਜਾਂ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਪੈਸੇ ਬਣਾ ਕੇ ਜ਼ਹਿਰ ਵੇਚ ਕੇ ਸਮਗਲਿੰਗ ਕਰਕੇ ਸਮਗਲਿੰਗ ਦੇ ਪੈਸੇ ਨਾਲ ਘਰ ਬਣਾਏ ਆ, ਉਹ ਘਰ Punjab ਸਰਕਾਰ ਢਾਉਂਦੀ ਰਹੂਗੀ। ਮੈਂ ਇਸ ਕੰਮ ਤੇ ਜਿੰਨੇ ਸਾਡੇ ਡੀਸੀ ਸਾਹਿਬਾਨ ਨੇ, ਜ਼ਿਲ੍ਹੇ ਦਾ ਪ੍ਰਸ਼ਾਸਨ ਆ, ਪੁਲਿਸ ਅਫਸਰ ਨੇ, ਜਿਹੜੇ ਚੰਗਾ ਕੰਮ ਕਰਦੇ ਪਏ ਆ, ਮੈਂ ਉਹਨਾਂ ਦੇ ਨਾਲ ਆ, ਉਹਨਾਂ ਦੀ ਅਸੀਂ ਪਿੱਠ ਵੀ ਥਾਪੜਦੇ ਆ, ਸ਼ਾਬਾਸ਼ ਕਰਦੇ ਆ ਉਹਨਾਂ ਨੂੰ ਜਿਨ੍ਹਾਂ ਬੰਦਿਆਂ ਨੇ ਵਧੀਆ ਕੰਮ ਕੀਤਾ। ਤੇ ਆਉਣ ਵਾਲੇ ਸਮੇਂ 'ਚ ਵੀ ਜਿਹੜੇ ਸਮਗਲਰ ਇਹ ਕਾਰੋਬਾਰ ਕਰਨਗੇ, ਜਾਂ ਤੇ ਵੇਖੋ ਇਹਨਾਂ ਨੂੰ ਚੇਤਾਵਨੀ ਆ, ਜਾਂ ਤੇ ਇਹ ਕੰਮ ਛੱਡ ਦਿਓ ਜਾਂ Punjab ਛੱਡ ਦਿਓ। ਜੇ Punjab 'ਚ ਰਹਿ ਕੇ ਇਹ ਕੰਮ ਕੀਤਾ, ਇਹਨਾਂ ਲੋਕਾਂ ਦੇ ਘਰ ਵੀ ਢਹਿਣਗੇ, ਇਹ ਲੋਕ ਸਲਾਖਾਂ ਦੇ ਪਿੱਛੇ ਵੀ ਜਾਣਗੇ, ਇਹਨਾਂ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਵੀ ਹੋਣਗੀਆਂ। ਵੇਖੋ ਕਿਸੇ ਦਾ ਉਹ ਸਕਾ ਨਹੀਂਗਾ ਜਿਹੜਾ ਬੰਦਾ ਸਮਗਲਰ ਆ, ਨਾ ਉਹ ਪੁਲਿਸ ਦਾ ਸਕਾ, ਨਾ ਕਿਸੇ ਲੀਡਰ ਦਾ, ਨਾ ਉਹ ਕਿਸੇ ਪਿੰਡ ਦੇ ਵਿਅਕਤੀ ਦਾ ਤੇ ਨਾ ਕਿਸੇ ਆਪਦੇ ਪਰਿਵਾਰ ਦਾ। ਉਹਨੂੰ ਮਤਲਬ ਆ ਪੈਸਾ ਕਮਾਉਣ ਨਾਲ। ਉਹ ਪੈਸਾ ਭਾਵੇਂ ਕਿਸੇ ਦੀ ਲਾਸ਼ ਤੇ ਉੱਤੋਂ ਚੁੱਕ ਕੇ ਉਹਨੂੰ ਕਮਾਉਣਾ ਪਵੇ, ਭਾਵੇਂ ਕਿਸੇ ਮਾਂ ਦਾ ਇਕੱਲਾ ਪੁੱਤ ਹੋਵੇ, ਉਹ ਭਾਵੇਂ ਮਰ ਜੇ, ਉਹਦੀ ਜਾਨ ਚਲ ਜੇ, ਉਹਨੂੰ ਪੈਸੇ ਦਾ ਮਤਲਬ ਹੈ ਸਮਗਲਰ ਨੂੰ। ਤੇ ਇਹੋ ਜਿਹੇ ਲੋਕ ਸਮਾਜ ਦੇ ਦੁਸ਼ਮਣ ਨੇ, ਇਹੋ ਜਿਹੇ ਲੋਕਾਂ ਨੂੰ ਸਮਾਜ ਦੇ ਵਿੱਚ ਰਹਿਣ ਦਾ ਕੋਈ ਅਧਿਕਾਰ ਨਹੀਂਗਾ। ਮੈਂ ਫਿਰ ਤੋਂ ਬੇਨਤੀ ਕਰਦਾ ਸਮੂਹ ਪੰਜਾਬੀਆਂ ਨੂੰ, ਇੱਕ ਮੁੱਠ ਹੋ ਜਾਓ ਤੇ ਇਸ ਜ਼ਹਿਰ ਨੂੰ ਖਤਮ ਕਰ ਦਈਏ।
ਰਿਕਵਰੀ ਡਾਟਾ ਇੱਕ ਵਾਰ ਦੁਬਾਰਾ ਬੋਲ ਦਿਓ, ਸਲੋ ਬੋਲਿਓ, ਸਲੋ।